ਸਾਬੀ ਨੂੰ ਤੇ ਇੰਨਾ ਮਨਾ ਮਨਾ ਵੇਖ ਲਿਆ ਵੀ ਸਾਬੀ ਚੱਲ ਅਸੀਂ ਮਾਂ ਪੋਤੀ ਲੈ ਆਉਂਦੇ ਆ, ਸਾਬੀ ਤੇ ਮੰਨਦਾ ਹੀ ਨਹੀਂ, ਉਹ ਗੱਲ ਤੇ ਹੀ ਨਹੀਂ ਆਉਂਦਾ। ਤੇ ਜੇ ਸਾਬੀ ਚੱਲ ਵੀ ਗਿਆ ਨਾ, ਜੇ ਕੋਈ ਗੱਲ ਕਰ ਦਿੱਤੀ ਉਹਨਾਂ, ਇਹਨੇ ਭੁੜਕ ਕੇ ਡੰਡਿਓਂ ਬਾਹਰ ਹੋ ਜਾਣਾ ਵਾ, ਆਖਣਾ ਮੈਨੂੰ ਗੱਲ ਕੀਤੀ ਕਿਉਂ ਆ। ਤੇ ਇੰਜ ਕਰਦੀ ਸੁਖਵਿੰਦਰ ਨੂੰ ਲੈ ਜਾਨੀ ਨਾਲ, ਇਹਨੂੰ ਸਕੂਟਰੀ ਦੀ ਜਾਂਚ ਆ, ਸਕੂਟਰੀ ਵੀ ਸਾਡੀ ਹੈਗੀ ਆ, ਤੇ ਜੇ ਕੋਈ ਗੱਲ ਕਰ ਵੀ ਦੇਣਗੇ ਤੇ ਜਰ ਲਾਂਗੇ, ਹੋਰ ਕੀ ਕਰਨਾ ਵਾ। ਮੈਂ ਆਨੀ ਆ ਵੀ ਮੇਰੇ ਪੁੱਤ ਦਾ ਘਰ ਵਸਿਆ ਰਵੇ, ਪ- ਫੇਰ ਨਾ ਉੱਜੜ ਜੇ, ਫੇਰ ਵਸਾਉਣਾ ਬੜਾ ਔਖਾ। ਚੱਲ ਸਾਬੀ ਬਾਹਰ ਬੈਠਾ, ਮੈਂ ਪੁੱਛਦੀ ਆ ਭਲਾ।
ਮੇਰਾ ਉੱਥੇ ਜਾਣ ਨੂੰ ਬਿਲਕੁਲ ਨਹੀਂ ਦਿਲ ਕਰਨ ਡਿਆ। ਮੈਨੂੰ ਪਤਾ ਵਾ ਵੀ ਉਹ ਮੇਰੇ ਲਈ ਕੈਦ ਵਾ, ਜੇਲ੍ਹ ਆ, ਤੇ ਕੀ ਕਰਾਂ ਜੇ ਮੈਂ ਨਹੀਂ ਨਾ ਜਾਂਦੀ ਤੇ ਮੰਮੀ ਨੂੰ ਮੈਨੂੰ ਪਤਾ ਜਿਹੜੀ ਬਿਮਾਰੀ ਨਹੀਂ ਵੀ ਨਾ ਲੱਗਣੀ ਉਹ ਵੀ ਲੱਗ ਜਾਣੀ ਹੁਣ ਮੇਰੀ ਟੈਨਸ਼ਨ ਨਾਲ। ਮੈਨੂੰ ਤਾਂ ਨਹੀਂ ਦੱਸਦੀ, ਪਰ ਬਾਹਰ ਅੰਦਰ ਜਾਂਦੀ ਲੋਕ ਮੰਮੀ ਨੂੰ ਗੱਲਾਂ ਕਰਦੇ ਹੀ ਆ, ਤਾਂ ਹੀ ਉਦੋਂ ਦੀ ਚੁੱਪ ਚੁੱਪ ਵਾ। ਮੈਂ ਆਪਣੀ ਮਾਂ ਨੂੰ ਹੋਰ ਨਹੀਂ ਟੈਨਸ਼ਨ ਦੇਣੀ। ਹੈ ਕੌਣ ਆ ਮੇਰੀ ਮਾਂ ਕੋਲ? ਮੈਂ ਹੀ ਆ। ਜੇ ਮੈਂ ਹੀ ਉਹਨੂੰ ਆਪਣੇ ਦੁੱਖ ਸੁਣਾਈ ਗਈ, ਟੈਨਸ਼ਨਾਂ ਦੇਈ ਗਈ, ਇੱਦਾਂ ਤੇ ਉਹ ਹੋਰ ਬਿਮਾਰ ਪੈ ਜਾਊਗੀ। ਕੋਈ ਨਹੀਂ, ਮੈਂ ਆਪਣੇ ਸਰੀਰ ਤੋਂ ਦੁੱਖ ਝੱਲ ਲੂੰ, ਜੋ ਕਰਨਗੇ ਮੈਂ ਸਹਿ ਲੂੰਗੀ, ਪਰ ਮੈਂ ਆਪਣੀ ਮਾਂ ਨੂੰ ਨਹੀਂ ਹੁਣ ਦੁੱਖ ਕੋਈ ਵੀ ਦੇਣਾ। ਜੋ ਮੇਰੀ ਕਿਸਮਤ 'ਚ ਹੋਇਆ ਮਿਲ ਹੀ ਜਾਣਾ, ਮਾਰ ਤਾਂ ਨਹੀਂ ਦੇਣ ਲੱਗੇ ਅਗਲੇ ਮੈਨੂੰ। ਆਪੇ ਇੱਕ ਨਾ ਇੱਕ ਦਿਨ ਤੇ ਸਹੀ ਹੋਣਗੇ। ਮੇਰੇ ਨਾਲ ਤੇ ਫੇਰ ਵੀ ਇੰਨਾ ਕੁਛ ਨਹੀਂ ਕਰਦੇ। ਜਿਹੜਾ ਮਨਜੀਤ ਦੀਦੀ ਦੱਸਦੀ ਉਹਨਾਂ ਆਹ ਕੁਛ ਹੋਣ ਡਿਆ, ਮੇਰੇ ਨਾਲ ਤੇ ਉਹ ਅੱਗੇ ਕੁਛ ਵੀ ਨਹੀਂ ਹੈ। ਮੇਰੇ ਨਾਲ ਤਾਂ ਕਈ ਗੁਣਾ ਘੱਟ ਵਾ। ਮੈਂ ਵੀ ਮਨਜੀਤ ਦੀਦੀ ਤੋਂ ਇਹੀ ਸਿੱਖਿਆ ਲੈਂਦੀ ਹਾਂ ਵੀ ਚੁੱਪ ਕਰਕੇ ਉੱਥੇ ਦਿਨ ਕੱਟੀ ਜਾਵਾਂ, ਤੇ ਕਦੀ ਨਾ ਕਦੀ ਤੇ ਉਹਨਾਂ ਦਿਲ 'ਚ ਰਹਿਮ ਆਊਗਾ ਹੀ ਨਾ।
ਸਾਬੀ ਪੁੱਤ।
ਹਾਂਜੀ ਮੰਮੀ।
ਮੇਰੀ ਗੱਲ ਸੁਣ, ਰੌਲਾ ਨਾ ਪਾਈ, ਪਹਿਲਾਂ ਸੁਣ ਲਵੀਂ ਹੁਣ।
ਦੱਸੋ।
ਮੈਂ ਆਨੀ ਆ ਵੀ ਸੁੱਖ ਨੂੰ ਲੈ ਆਈਏ ਤੇ ਤੂੰ ਨਾ ਜਾ, ਘਰੇ ਰਹਿ ਤੂੰ।
ਕਿਉਂ, ਮੈਂ ਕਿਉਂ ਨਾ ਜਾਵਾਂ?
ਪੁੱਤ ਤੂੰ ਉਹ ਘਰ ਦਾ ਜਵਾਈ ਆ, ਜੇ ਕੋਈ ਗੱਲਬਾਤ ਕਰ ਦਿੱਤੀ ਤੂੰ ਤੇ ਜਾਣਾ ਵਾ, ਮੇਰੇ ਵਰਗੀ ਨੇ ਕਦੀ ਕਤਾਈ ਜਾਣਾ ਵਾ, ਜੇ ਸਾਨੂੰ ਮਾਫੀ ਮੰਗਣੀ ਵੀ ਪਊ ਤੇ ਅਸੀਂ ਮੰਗ ਲਾਂਗੀਆਂ।
ਮੈਂ ਵੀ ਵੇਖੂੰ ਨਾ ਕਿਹੜੀ ਗੱਲਬਾਤ ਕਰਦੇ ਆ, ਨਾਲੇ ਵੇਖਦਾ ਹੁਣ ਸੈਲ ਲੈ ਕੇ ਇੱਥੋਂ ਗਿਆ ਨਾ, ਹੁਣ ਮੈਂ ਲਿਆਉਣਾ ਭਲਾ, ਰੋਕਣਾ ਮੈਨੂੰ।
ਪੁੱਤ ਏਦਾਂ ਨਹੀਂ ਪੁੱਤ ਨਹੀਂ ਕਰੀਦਾ ਏਦਾਂ, ਕਿਉਂ ਨਹੀਂ ਆਖੇ ਲੱਗਦਾ ਹੁੰਦਾ ਮੇਰੇ?
ਮੈਂ ਵੇਖੂੰ ਫਿਰ। ਉਹ ਨਹੀਂ ਮੰਮੀ, ਮੈਂ ਜਾਣਾ ਵਾ।
ਨਹੀਂ ਜਾਣਾ ਮੇਰਾ ਪੁੱਤ, ਮੈਨੂੰ ਗੱਲ ਕੋਈ ਕਰ ਵੀ ਦਊਗਾ, ਮੈਂ ਤੇ ਕਿਤੇ ਕਦੀ ਕਤਾਈ ਜਾਵਾਂਗੇ। ਚਾਚੀ ਤੇਰੀ ਕਿਹੜੀ ਰੋਜ਼ ਤੁਰੀ ਆ, ਮੈਂ ਤੇ ਤੇਰੀ ਚਾਚੀ ਜਾ ਕੇ ਲੈ ਆਉਨੇ ਆ, ਤੇ ਐਵੇਂ ਟੈਨਸ਼ਨ ਨਾ ਲੈ।
ਕਾਦੀ ਟੈਨਸ਼ਨ ਲੈਣ ਡਿਆ ਮੈਂ? ਮੈਂ ਨਾਲ ਜਾਣਾ ਹੀ ਓ ਮਾਤਾ, ਆਹੋ।
ਸਾਬੀ ਤੇਰੇ ਕਹਿਣੇ 'ਚ ਕਿਉਂ ਨਹੀਂ ਆਉਂਦੀ ਗੱਲ? ਮੈਂ ਇਹ ਆਨੀ ਆ ਤੂੰ ਉਹ ਘਰ ਦਾ ਜਵਾਈ ਆ, ਤੇਰੀ ਇੱਜ਼ਤ ਬਣੀ ਰਵੇ।
ਚੱਲ ਚਾਚੀ ਨੂੰ ਆਣ ਦੇ, ਲੈ ਲੈਨੇ ਸਲਾਹ। ਵੈਸੇ ਮੈਂ ਤੇ ਕਹਿੰਦਾ ਮੈਂ ਜਾਵਾਂ।
ਨਹੀਂ ਸਾਬੀ ਪੁੱਤ, ਨਾਲੇ ਤੇ ਘਰ ਹੈ ਨਹੀਂ ਕੋਈ, ਤੂੰ ਘਰ ਰਹਿ, ਤੇ ਨਾਲੇ ਆ ਮੈਂ ਇਸ ਗੱਲੋਂ ਡਰਦੀ ਆ ਵੀ ਕੋਈ ਗੱਲਬਾਤ ਨਿਕਲ ਆਈ ਤੇ ਤੇਰਾ ਸੁਭਾਅ ਤੈਨੂੰ ਪਤਾ ਹੀ ਆ ਕਿੱਦਾਂ ਦਾ ਵਾ, ਤੂੰ ਉਸੇ ਵੇਲੇ ਭੁੜਕ ਉੱਠਣਾ ਵਾ, ਤੇ ਮੈਂ ਨਹੀਂ ਆ ਵੀ ਤੇਰਾ ਘਰ ਵਸਿਆ ਰਵੇ।
ਤੇ ਚਾਚੀ ਨੂੰ ਕਰੋ ਫੋਨ, ਸੱਦੋ, ਠੀਕ ਆ, ਫੇਰ ਵੇਖਦੇ ਆ ਕੀ ਸਲਾਹ ਕਰਨੀ ਆ, ਕਿੱਦਾਂ ਕਰਨਾ।
ਚਾਚੀ ਨੂੰ ਮੈਂ ਅੱਗੇ ਫੋਨ ਕੀਤਾ ਸੀ, ਆ ਹੀ ਜਾਣਾ ਚਾਚੀ ਨੇ। ਉਹਨੇ ਚਾਚੀ ਨੇ ਕੀ ਕਹਿਣਾ ਵਾ, ਚਾਚੀ ਨੇ ਤਾਂ ਉਸੇ ਵੇਲੇ ਤੁਰ ਹੀ ਪੈਣਾ ਵਾ ਮੇਰੇ ਨਾਲ। ਤੈਨੂੰ ਪਤਾ ਉਹਨੂੰ ਗੱਲਾਂ 'ਚ ਲਿਆਈਏ ਤੇ ਝੱਟ ਆ ਜਾਂਦੀ ਉਹ ਗੱਲਾਂ 'ਚ।
ਤੇ ਮੈਨੂੰ ਕਾਹਤੋਂ ਰੋਕਣ ਡੇ ਜੇ? ਮੈਂ ਵੀ ਜਾਣਾ ਵਾ ਨਾ, ਮੈਂ ਵੀ ਵੇਖਦਾ ਹਿਸਾਬ ਕਿਤਾਬ ਜਾ ਕੇ।
ਵੇ ਪੁੱਤ, ਮਾਂ ਪਿਓ ਦਾ ਕਹਿਣਾ ਵੀ ਮੰਨ ਲਈਦਾ ਹੁੰਦਾ, ਫਿਰ ਮਾਂ ਤੇਰੀ ਕੀ ਕਹਿਣ ਡਈ ਆ ਸੁਣ ਵੀ ਲੈਣਾ।
ਇੰਨੇ ਚਿਰ ਦੀਆਂ ਮਾਤਾ ਮੰਨਦਾ ਹੀ ਆਇਆ ਵਾਂ, ਮੈਂ ਕਦੀ ਨਾ ਕੀਤੀ ਆ?
ਤੇ ਫਿਰ ਅੱਜ ਕਿਉਂ ਨਾ ਕਰਨ ਡਿਆ ਵਾ? ਅੱਜ ਵੀ ਕਹਿਣਾ ਮੰਨ ਲਾ।
ਚੱਲ ਠੀਕ ਆ, ਵੇਖ ਲੈਨੇ। ਨਾਲੇ ਮੰਮੀ ਮੇਰੀ ਤੇ ਇਹੋ ਸਲਾਹ ਵੀ ਮੈਂ ਜਾਵਾਂ। ਮੈਂ ਵੇਖਦਾ ਨਾ ਜਿਹੜੇ ਉਹ ਬਦਮਾਸ਼ ਬਣੇ ਫਿਰਦੇ ਸੀ ਉਦਣ, ਲੈ ਗਏ ਆਣ ਕੇ ਇੱਥੇ, ਕਿੰਨਾ ਕੁ ਟਾਈਮ ਉੱਥੇ ਰੱਖ ਲੈਣਗੇ ਉਹ।
ਪੁੱਤ, ਉਹ ਬਦਮਾਸ਼ ਬਣਿਆ ਸੀ, ਬਦਮਾਸ਼ ਥੋੜਾ ਬਣਨਾ ਵਾ। ਅਸੀਂ ਤੇ ਆਨੇ ਸਾਡੀ ਨਹੁੰ ਸਾਡੇ ਘਰ ਆ ਜੂਗੀ।
ਆਹੋ, ਭੋਲੇ ਬਣ ਕੇ ਵੇਖ ਲਓ ਫਿਰ। ਵੇਖ ਹੀ ਲਿਆ ਨਾ ਉਦਣ, ਭੋਲੇ ਹੀ ਬਣੇ ਹੋਣੇ ਆ, ਅੱਗੇ ਹੱਥ ਜੋੜਦੇ ਹੋਣੇ ਤਾਂ ਹੀ ਲੈ ਗਏ ਉਹ। ਜੇ ਅੱਗੇ ਟੁੱਟ ਕੇ ਪੈਂਦੇ ਕਾਹਤੋਂ ਖੜਦੇ ਹੋ?
ਸਾਬੀ, ਸਿਦਾਈਆਂ ਵਾਲੀਆਂ ਗੱਲਾਂ ਕਿਉਂ ਕਰੀ ਜਾਂਦਾ ਵਾ?
ਉਹ ਮੰਮੀ ਤੁਹਾਡਾ ਦਿਮਾਗ ਖਰਾਬ ਹੋਇਆ ਵਾ, ਮੇਰਾ ਨਹੀਂ ਹੋਇਆ।
ਮੈਨੂੰ ਲੱਗਦਾ ਤੇਰਾ ਹੋਇਆ ਦਿਮਾਗ ਖਰਾਬ।
ਆਹੋ ਮੇਰਾ ਹੋਇਆ ਇੱਥੇ। ਮੈਂ
ਭੋਲੇ ਬਣ ਕੇ ਮੈਂ ਤੋਰਤੀ ਹੋਣੀ ਨਾ, ਜਾ ਚੱਲ ਜਾ ਸੁੱਖ।
ਨਾਲੇ ਨਾਲੇ ਮੈਂ ਪੁੱਛੂ ਜਾ ਕੇ ਸੁੱਖ ਨੂੰ, ਤੂੰ ਪੈਰ ਕਿੱਦਾਂ ਘਰੋਂ ਬਾਹਰ ਪਾ ਲਿਆ ਮੇਰੇ ਪੁੱਛੇ ਤੋਂ ਬਗੈਰ?
ਸ਼ਦਾਈਆ, ਉੱਥੇ ਜਾ ਕੇ ਕੁਛ ਨਹੀਂ ਪੁੱਛਿਆ ਜਾਂਦਾ, ਇੱਥੇ ਆ ਜਾ ਤੇ ਪੁੱਛ ਲਈ।
ਕਿਉਂ, ਉੱਥੇ ਜਾ ਕੇ ਜ਼ਬਾਨ ਬੰਦ ਹੋ ਜਾਂਦੀ ਆ?
ਪੁੱਤ, ਗੱਲ ਅਸੀਂ ਵਧਾਉਣੀ ਨਹੀਂ, ਘਟਾਉਣੀ ਆ।
ਹੂੰ, ਘਟਾ ਲਓ ਗੱਲਾਂ ਫਿਰ, ਸਿਰ ਤੇ ਚੜ ਜਾਣਾ ਉਹਨੇ।
ਕੋਈ ਨਹੀਂ, ਚੜ ਜੂਗੀ ਤੇ ਸਿਰ ਤੇ। ਹੁਣ ਮੇਰੀ ਗੱਲ ਸੁਣ, ਅੱਗੇ ਦੂਜੀ ਵਾਰੀ ਤੇ ਵਿਆਹ ਹੋ ਗਿਆ, ਹੁਣ ਤੀਜੀ ਵਾਰੀ ਕਿੱਥੇ ਕਰਨਾ ਈ, ਇਹ ਦੱਸ ਮੈਨੂੰ।
ਤੀਜੀ ਵਾਰੀ ਕਾਹਤੋਂ ਕਰਾਉਣਾ? ਉਹੋ ਹੀ ਲਿਆਉਣੀ ਆ, ਇੱਥੇ ਹੀ ਆਊਗੀ।
ਉਹ ਛਿੱਤਰ ਨਾਲ ਨੀ ਕੋਈ ਵਸਦਾ ਹੁੰਦਾ, ਪਿਆਰ ਨਾਲ ਵਸਾਲਾ ਜੇ ਵਸਦੀ ਆ ਤੇ।
ਉਹ ਵਸਾ ਨੂੰ ਮੈਂ ਵੱਸਦੀ ਨਹੀਂ ਇੱਥੇ। ਆਓ ਚਾਚੀ ਵੀ ਆ ਗਈ ਓ ਮੰਮੀ।
ਚੱਲ ਚੰਗਾ ਹੋਇਆ ਪੁੱਤ ਆ ਗਈ ਆ। ਤੇ ਮੇਰੀ ਗੱਲ ਸੁਣ, ਉਹ ਆ ਗਈ ਆ ਨਾ ਤੇ ਜਿੱਦਾਂ ਉਹ ਕਹੂਗੀ ਨਾ ਓਦਾਂ ਕਰ ਲੈਨੇ ਆ। ਇਹ ਨਾ ਹੋਵੇ ਬੋਲਣ ਡੈ ਪਈ ਫੇਰ ਚਾਚੀ ਤੂੰ ਏਦਾਂ ਕਰਦੀ ਓਦਾਂ ਕਰਦੀ, ਕਹਿਣਾ ਮੰਨ ਲਈਦਾ ਹੁੰਦਾ ਪੁੱਤ ਕਿਸੇ ਦਾ।
ਨਹੀਂ ਬੋਲਦਾ।
ਚਲ ਮੈਂ ਉਹਨੂੰ ਪੁੱਛਦੀ ਆ ਵੀ ਚੱਲੀਏ ਹੁਣ, ਮੁੜ ਕੇ ਹੈਪੀ ਨੇ ਵੀ ਆ ਜਾਣਾ, ਉਹਨਾਂ ਦਾ ਟਾਈਮ ਹੋ ਜਾਣਾ ਵਾ। ਇਹ ਤਾਂ ਜੇ ਬੈਠੇ ਦੋਵੇਂ ਮਾਂ ਪੁੱਤ ਠੰਡੇ ਹੋ ਕੇ, ਨਾ ਤਿਆਰੀ ਨਹੀਂ ਹੋਈ। ਮੈਂ ਤਾਂ ਨਾਲ ਪੁੱਛਣਾ ਹੀ, ਮੈਂ ਕਿਹਾ ਚੱਲ ਮੈਂ ਪੁੱਛਦੀ ਹਾਂ ਤੇ ਨਾਲ ਮੈਂ ਵੀ ਜਾ ਕੇ ਤਿਆਰ ਹੋ ਜੰਨੀ ਆ ਵੀ ਕਦੋਂ ਕੁ ਤੱਕ ਜਾਣਾ ਵਾ। ਤੁਸੀਂ ਬੈਠੇ ਜੇ ਦੋਵੇਂ ਮਾਂ ਪੁੱਤ ਠੰਡੇ ਹੋ ਕੇ, ਜਾਣਾ ਨਹੀਂ ਜੇ?
ਜਾਣਾ ਤੇ ਹੈਗਾ ਸੁਖਵਿੰਦਰ, ਮੈਂ ਇਹ ਸੋਚਣ ਡਈ ਸੀ, ਸਾਬੀ ਨਾਲ ਮੈਂ ਗੱਲਾਂ ਕਰਨ ਡਈ ਸੀ ਵੀ ਸਾਬੀ ਤੂੰ ਪੁੱਤ ਰਹਿਣ ਦੇ ਤੇ ਆਪਾਂ ਚੱਲ ਜੰਨੇ ਆ।
ਹਾਂ ਹਾਂ ਹੂੰ। ਕਿਉਂ, ਸਾਬੀ ਨੇ ਕਿਉਂ ਨਹੀਂ ਜਾਣਾ? ਸਾਬੀ ਦੇ ਨਾਲ ਖੜਦੇ ਆ ਕਿ?
ਸੁਖਵਿੰਦਰ, ਮੰਨ ਲਿਆ ਕਰ ਕਹਿਣਾ।
ਨਹੀਂ ਨਹੀਂ, ਲੜ ਤੇ ਇਧਰ ਲਾਈ ਆ ਤੇ ਮੁੜ ਕੇ ਆਖਣਾ ਮੈਂ ਦੋਵੇਂ ਜਾਣੀਆਂ ਆ ਗਈਆਂ ਵਾ, ਮੁੰਡੇ ਨੂੰ ਲੈ ਕੇ ਨਹੀਂ ਆਈਆਂ ਸਾਡੇ ਜਵਾਈ ਨੂੰ।
ਤੈਨੇ ਗੱਲ ਸਮਝ, ਜੇ ਇਹਨੂੰ ਕਿਸੇ ਨੇ ਗੱਲ ਕਰਤੀ ਨਾ, ਇਹਨੂੰ ਪਤੇ ਨੂੰ ਪਤਾ ਇਹਨੂੰ ਗੁੱਸਾ ਕਿੰਨੀ ਛੇਤੀ ਆਉਂਦਾ ਵਾ।
ਕੋਈ ਗੱਲ ਨਹੀਂ, ਨਾਲ ਹੀ ਹੋਣਾ ਵਾ, ਨਹੀਂ ਕਰਦਾ ਗੁੱਸਾ।
ਉਹ ਨਹੀਂ ਮੰਮੀ ਗੁੱਸਾ ਆਉਂਦਾ।
ਨਹੀਂ ਗੁੱਸਾ ਹੁੰਦਾ ਸੀ, ਨਾਲ ਹੀ ਹੋਣਾ ਵਾ, ਠੰਡਾ ਕਰ ਲਾਂਗੇ।
ਨਹੀਂ ਸੁਖਵਿੰਦਰ, ਇਹ ਉਹ ਘਰ ਦਾ ਜਵਾਈ ਭਾਈ ਆ, ਜੇ ਕੋਈ ਗੱਲ ਕਰਤੀ ਕੱਲ ਨੂੰ ਜਾਣ ਵਾਲਾ ਥੋੜਾ ਰਹਿਣਾ ਵਾ, ਇਹਨੇ ਤੇ ਜਾਂਦੇ ਆਉਂਦੇ ਰਹਿਣਾ, ਸਾਡੇ ਵਰਗਿਆਂ ਨੇ ਕਦੀ ਕਤਾਈ ਜਾਣਾ, ਜੇ ਨਾ ਵੀ ਜਾਵਾਂਗੇ।
ਚਾਚੀ ਨਾਲੇ ਮੈਂ ਬਦਮਾਸ਼ਾਂ ਨੂੰ ਪੁੱਛੂੰਗਾ ਨਾ ਵੀ ਤੁਸੀਂ ਆ ਪੰਜ ਸੱਤ ਬੰਦਿਆਂ ਕਿੱਦਾਂ ਸਾਡੇ ਘਰ ਪੈਰ ਪਾ ਲਿਆ।
ਪਤਾ ਨਹੀਂ ਇਹ ਨੀ ਗੱਲ ਹੈਗੀ, ਹੌਲੀ ਹੌਸਲੇ ਨਾਲ ਗੱਲ ਕਰੀ ਤੂੰ। ਆਹੋ,
ਇਹੋ ਗੱਲ ਉਹਦਾ ਸੁਖਵਿੰਦਰ, ਮੈਂ ਡਰਦੀ ਆ ਵੀ ਇਹ ਚੱਲ ਗਿਆ ਨਾ ਗੱਲ ਵਧਣੀ ਆ, ਆਪਾਂ ਗੱਲ ਵਧਾਉਣੀ ਨਹੀਂ, ਆਪਾਂ ਘਟਾਉਣੀ ਆ।
ਪਰ ਬਹੁ ਸਾਡੇ ਨਾਲ ਦੋਵੇਂ ਨਾਲ ਤੋਰ ਦੇਣਗੇ ਫਿਰ, ਉਹਨਾਂ ਨੇ ਆਖਣਾ ਸਾਡਾ ਜਵਾਈ ਨਹੀਂ ਆਇਆ ਤੇ ਕਿੱਦਾਂ ਤੋਰੀਏ।
ਸੁਖਵਿੰਦਰ ਬਾਊ ਉਹਨਾਂ ਜੇ ਤੋਰਨੀ ਹੋਈ ਨਾ ਸਾਡੇ ਨਾਲ ਵੀ ਤੋਰ ਦੇਣੀ ਆ, ਜੇ ਨਾ ਤੋਰਨੀ ਹੋਈ ਤੇ ਇਹਦੇ ਨਾਲ ਵੀ ਨਹੀਂ ਤੋਰਨੀ ਉਹਨਾਂ।
ਹਾਂ, ਪਰ ਨਹੀਂ ਨਾ ਫਿਰ ਵੀ ਦੀਦੀ ਤੁਹਾਨੂੰ ਪਤਾ ਹੀ ਆ, ਪਹਿਲੀ ਵਾਰ ਉਹਨੂੰ ਲੈਣ ਜਾਣਾ, ਪਹਿਲੀ ਵਾਰ ਰੁੱਸ ਕੇ ਗਈ, ਉਹਨਾਂ ਨੇ ਖੜੀ ਆ ਹੈਂ ਆਣ ਕੇ ਤੇ ਫਿਰ ਆਖਣਾ ਵਾ ਵੀ ਅਸੀਂ ਇੱਕ ਦੋਵੇਂ ਜਾਣੀਆਂ ਆ ਗਈਆਂ ਵਾ, ਸੱਸ ਉਹਦੀ ਆ ਗਈ ਤੇ ਨਾਲ ਚਾਚੀ ਆ ਗਈ, ਇਹ ਤਾਂ ਮੁੰਡੇ ਨੂੰ ਲੈ ਕੇ ਨਹੀਂ ਆਈਆਂ।
ਹਾਏ ਵੇ ਝੱਲਿਆਂ ਵਾਲੀਆਂ ਗੱਲਾਂ ਕਰਦੀ। ਨਹੀਂ ਮੇਰੀ ਗੱਲ ਸੁਣ, ਝੱਲਿਆਂ ਵਾਲੀਆਂ ਗੱਲਾਂ ਕਰਦੀ, ਪਹਿਲੀ ਵਾਰੀ ਰੁੱਸ ਕੇ ਗਈ ਤੇ ਦੂਜੀ ਵਾਰੀ ਰੁੱਸ ਕੇ ਜਾਂਦੀ ਫੇਰ ਮਨਾਉਣ ਜਾਣਾ ਸੀ।
ਉਹ ਯਾਰ ਉਹ ਨੀ ਗੱਲ ਹੈਗੀ, ਹੁਣ ਉਹਦੇ ਆਏ ਆ ਤੇ ਭਰਾ ਲੈ ਗਏ ਆ, ਦੂਜੀ ਵਾਰੀ ਰੁੱਸੇ ਹੀ ਨਾ ਮਾਰ ਕੇ ਤੇ ਇਹੋ ਜਿਹੇ ਕੰਮ ਮੁੜ ਕੇ ਕਰਾਏ ਹੀ ਨਾ।
ਮੈਂ ਤੇ ਆਪ ਸੁੱਖਣਾ ਸੁੱਖ ਦੀ ਵੀ ਰੁੱਸ ਕੇ ਨਾ ਜਾਵੇ, ਮੈਂ ਤੇ ਮਹਾਂ ਘਰ ਵਸਾਇਆ, ਉਹ ਤੇ ਉਹਦੇ ਨਾਲ ਸਿਰ ਕਪਾਉਣ ਡਈ ਆ।
ਆਹੋ, ਉਹੀ ਤੇ ਗੱਲ ਮੈਂ ਤਾਂ ਮੈਂ ਨੀ ਮੁੜ ਕੇ ਨਾ ਰੁੱਸੇ, ਪਰ ਇਹਨੂੰ ਨਾਲ ਖੜਨ ਦਾ ਅਮ, ਬਣਦਾ ਵਾ।
ਨਹੀਂ ਸੁਖਵਿੰਦਰ ਇਹਨੂੰ ਨਹੀਂ ਖੜਨਾ, ਇਹਨੂੰ ਖੜਿਆ ਨਾ ਜੇ ਸਹਿਲ ਉੱਥੇ ਹੋਇਆ ਤੇ ਇਹਨਾਂ ਇੱਕ ਦੂਜੇ ਨੇ ਬੋਲ ਪੈਣਾ ਵਾ, ਉੱਥੇ ਲੜਾਈ ਵੱਧ ਜਾਣੀ ਆ।
ਆਹੋ ਮੈਂ ਅਸਲਾ ਲੈ ਕੇ ਜਾਣਾ ਨਾਲ ਵੀ ਗੋਲੀ ਮਾਰ ਦੇਣੀ ਆ।
ਸਾਬੀ ਕਹਿਣਾ ਕਿਉਂ ਨਹੀਂ ਮੰਨਦਾ ਹੁੰਦਾ ਤੂੰ ਫਿਰ? ਆਖੇ ਕਿਉਂ ਨਹੀਂ ਲੱਗਦਾ ਮੇਰੇ? ਜਾਂ ਫਿਰ ਤੂੰ ਕੱਲਾ ਹੀ ਚੱਲ ਜਾ ਫਿਰ, ਜੇ ਮਰਜ਼ੀ ਕਰਨੀ ਹੈ ਨਾ ਆਪਣੀ ਤੇ ਕੱਲਾ ਚੱਲ ਜਾ ਫਿਰ।
ਚੰਗਾ। ਹਾਂ।
ਸੁਖਵਿੰਦਰ ਤੈਨੂੰ ਪਤਾ, ਮੇਰੀ ਗੱਲ ਸੁਣ, ਉਦਣ ਗਏ ਸੀ ਨਾ ਤੇ ਉਦਣ ਆਇਆ ਸੀ ਤੇ ਤੂੰ ਇੱਥੇ ਹੀ ਕਿੱਦਾਂ ਭੁੜਕ ਉੱਠਿਆ ਸੀ, ਤੇ ਉੱਥੇ ਜਾਊਗਾ ਉੱਥੇ ਕੋਈ ਗੱਲ ਕਹਿਤੀ ਤੇ ਫੇਰ ਕੀ ਬਣੂਗਾ?
ਜਾ ਹਾਂ, ਆਹੋ ਇਹ ਤੇ
ਉਹਨਾਂ ਨੂੰ ਵੀ ਗੁੱਸਾ ਵਾ।
ਉਹ ਤੇ ਗੱਲ ਸਹੀ ਤੇਰੀ ਦੀਦੀ, ਉਹ ਤੇ ਗੱਲ ਸਹੀ ਹੈ, ਪਰ ਹੁਣ ਫੇਰ ਕੀ ਕਰੀਏ ਫਿਰ, ਜੇ ਕੱਲੀਆਂ ਵੀ ਗਈਆਂ ਤਾਂ ਤਾਂ ਵੀ ਆਖਣਾ ਕੱਲੀਆਂ ਹੀ ਆ ਗਈਆਂ ਵਾ।
ਕੋਈ ਨੀ ਆਂਦੀ, ਜੇ ਦੋ ਗੱਲਾਂ ਕਰ ਵੀ ਲੈਣਗੇ ਤੇ ਆਪਣੇ ਪੁੱਤ ਬਦਲੇ ਜਰ ਲਾਂਗੇ।
ਹੈਂ, ਉਹ ਤਾਂ ਅਸੀਂ ਚੱਲ ਅਸੀਂ ਤੇ ਜਰ ਲਾਂਗੇ, ਪਰ ਕੱਲ ਨੂੰ ਇਹ ਨਾ ਨਾ ਕਹਿਣ ਆਖਣਗੇ ਦੋਵੇਂ ਜਣੀਆਂ ਆ ਗਈਆਂ, ਮੁੰ- ਸਾਡਾ ਜਵਾਈ ਨੀ ਲੈ ਕੇ ਆਈਆਂ,
ਕੋਈ ਨੀ ਕਹਿ ਲੈਣਗੇ ਤੇ ਕੰਨ ਨੀ ਕਾਲੇ ਹੋ ਚੱਲੇ ਸਾਡੇ।
ਸਾਡੇ ਨਾਲ ਫਿਰ ਤੋਰ ਦੇਣਗੇ।
ਮੈਂ ਤੇ ਉਹੋ ਹੀ ਤੈਨੂੰ ਗੱਲ ਕਰਨ ਡਈ ਆ, ਜੇ ਤੋਰਨੀ ਹੋਈ ਤੇ ਸਾਡੇ ਨਾਲ ਵੀ ਤੋਰ ਦੇਣੀ, ਜੇ ਨਾ ਤੋਰਨੀ ਹੋਈ ਤੇ ਸਾਬੀ ਨਾਲ ਵੀ ਨੀ ਤੋਰਨੀ ਉਹਨਾਂ।
ਚੱਲ ਫਿਰ ਠੀਕ ਹੈ, ਚੱਲ ਫਿਰ ਕੋਈ ਗੱਲ ਨੀ, ਫਿਰ ਵੇਖਦੇ ਆਂ ਜਾ ਕੇ ਤਰਲੇ ਤੁਰਲੇ ਕੱਢਦੇ ਆ, ਫਿਰ ਮਾਫੀ ਮੰਗ ਲਾਂਗੇ, ਹੋਰ ਕੀ ਫਿਰ ਕੀ ਕਰਨਾ।
ਬਹੁਤੀ ਗੱਲ ਪਹਿਲਾਂ ਤੇ ਮਾਫੀ ਆਪਾਂ ਮੰਗਣ ਵਾਲਿਆਂ 'ਚ ਨਹੀਂ ਆ, ਜੇ ਬਹੁਤਾ ਹੀ ਅੜਦਾ ਕੰਮ ਦਿਖੂਗਾ ਤੇ ਫਿਰ ਮੰਗ ਲਾਂਗੇ, ਉੱਥੇ ਕੀ ਹੋਣ ਲੱਗਾ ਵਾ।
ਹਾਂ, ਤੇ ਮੰਗਣੀ ਪੈਣੀ ਫਿਰ, ਜੇ ਅੜ ਗਏ ਤਾਂ ਫਿਰ ਸਾਨੂੰ ਨਿਉਣਾ ਹੀ ਪੈਣਾ ਵਾ।
ਨੀ ਲਾਂਗੇ ਮਾੜਾ ਮੋਟਾ ਫਰਜ਼ ਦਾ ਜਿਹਾ ਪੂਰਾ ਕਰ ਲਾਂਗੇ, ਉੱਥੇ ਅਸੀਂ ਨੀਂਦ ਲੱਗੇ ਉਹਨਾਂ ਦੇ ਪੈਰੀ ਪੈਣ ਲੱਗੇ ਅਸੀਂ।
ਆਹੋ ਤੇ ਚੱਲ ਚਲੋ ਫਿਰ ਵੇਖ ਲਓ ਫਿਰ। ਤੇ ਫਿਰ ਹੁਣ ਤੁਸੀਂ ਹਾਂ ਹਾਂ
ਤੇ ਮੇਰੀ ਗੱਲ ਸੁਣ ਲੈ ਹੁਣ, ਉੱਥੇ ਬਹੁਤਾ ਕਰੀ ਨਾ ਕਿਤੇ ਗੱਲ ਗੁੱਲ ਨਾ ਕਰਦੀ ਵੀ ਆਹ ਏਦਾਂ ਵਿਆਹ ਹੋਇਆ, ਆਪਾਂ ਨੀ ਕੁਛ ਵੀ ਦੱਸਣਾ ਦੁਸਣਾ ਉਹਨਾਂ ਨੂੰ।
ਮੈਂ ਤੇ ਜੇ ਉਹਨਾਂ ਨੇ ਗੱਲ ਛੇੜ ਲਈ ਤਾਂ ਫੇਰ
ਛੇੜ ਲੂ ਤੇ ਮੈਂ ਆਲੇ ਟਾਲੇ ਪਾ ਲਾਂਗੇ ਗੱਲ, ਸਦੈਣੀ ਏਦਾਂ ਦੱਸਾਂ ਏਦਾਂ ਕੀਤੀਆਂ ਨਾ ਤੇ ਆਪਣੇ ਪੁੱਤ ਦੀ ਬੇਇੱਜ਼ਤੀ ਹੋਣੀ, ਨਾਲੇ ਆਪਣੀ ਹੋਣੀ ਆ।
ਫਿਰ ਤੂੰ ਹੀ ਪਾਈ, ਫਿਰ ਮੈਂ ਨੀ ਫਿਰ ਮੈਂ ਨੀ ਫਿਰ ਬੋਲਣਾ ਹੈਗਾ, ਤੇ ਫਿਰ ਮੈਂ ਨੀ ਕੋਈ ਗੱਲ ਕਰਨੀ ਹੈਗੀ, ਫਿਰ ਮੈਂ ਨੀ ਕੋਈ ਜਵਾਬ ਦੇਣਾ ਤੂੰ।
ਤੂੰ ਉੱਥੇ ਕੀ ਕਰਨ ਜਾਣਾ, ਮੇਰਾ ਮੂੰਹ ਵੇਖਣ ਜਾਣਾ?
ਨਹੀਂ ਨਹੀਂ ਤੇ ਤੂੰ ਹੀ ਫਿਰ ਗੱਲ ਕਰੀ, ਉਹ ਨਾ ਮੁੜ ਕੇ ਤੁਸੀਂ ਉਹ ਕਵੇ ਵੀ ਸੋ ਅੱਗੇ ਵਿਆਹ ਸਾਬੀ ਉਹਦੀ ਹੁਣ ਕੁੜੀ ਨੂੰ ਤਾਂ ਦੱਸਿਆ ਹੀ ਹੋਗਾ ਉਹਨੂੰ ਆਪਣੀ ਮਾਂ ਨੂੰ।
ਮਾਂ ਉਹਦੀ ਨੂੰ ਕੱਲੀ ਨੂੰ ਦੱਸ ਦਾਂਗੇ ਵੀ ਭੈਣ ਜੀ ਆਹ ਗੱਲ ਹੀ ਆਹ ਬਾਤ ਹੀ, ਬਹੁਤੀਆਂ ਗੱਲਾਂ ਦੀ ਲੋੜ ਨਹੀਂ ਆ ਵੀ ਆਪਾਂ ਹਾਂ ਜਿੱਦਾਂ ਭੈਣ ਜੀ ਨਾਲ ਗੱਲਾਂ ਕੀਤੀਆਂ ਏਦਾਂ ਨਾ ਮੇਰੀ ਭੈਣ ਉੱਥੇ ਗੱਲਾਂ ਕਰੀ, ਸਮਝਦਾਰੀ ਨਾਲ ਗੱਲ ਕਰੀ।
ਚਲ ਠੀਕ ਹੈ ਫਿਰ, ਜਿੱਦਾਂ ਤੂੰ ਕਹੇਂਗੀ ਫਿਰ ਮੈਂ ਓਦਾਂ ਹੀ ਕਰ ਲੂੰਗੀ।
ਆਹੋ,
ਆਹੋ ਤੇ ਫੇਰ ਵੀ ਜਦੋਂ ਜਾਣਾ ਵਾ ਫਿਰ ਤਿਆਰ ਹੋ ਜੀ ਵੀ ਮੈਂ ਤੈਨੂੰ
ਤੁਸੀਂ ਮੈਨੂੰ ਹੁਣ ਦੱਸ ਦਿਓ ਨਾ, ਤੁਸੀਂ ਤਿਆਰ ਹੋ ਕੇ ਫਿਰ ਮੈਨੂੰ ਦੱਸ ਦਿਓ ਮਾੜਾ ਜਿਹਾ ਫੋਨ, ਮੈਂ ਉਸੇ ਵੇਲੇ ਕੱਪੜੇ ਪਾ ਕੇ ਤੇ ਆ ਜਾਊਂਗੀ। ਤੇ ਜਾਣਾ ਫਿਰ ਕਾਹਤੇ ਆ ਆਪਾਂ ਦੋਵਾਂ ਜਾਣੀਆਂ ਨੇ?
ਮੋਪੜ ਤੇ ਚੱਲ ਜਾਂਗੇ, ਜਾਣਾ ਹੋਰ ਕਾਤੇ, ਫਿਰ ਦੋਵੇਂ ਜਣੀਆਂ ਚੱਲ ਜਾਂਗੇ।
ਆਹੋ ਚੱਲ ਠੀਕ ਆ ਫਿਰ। ਮੈਂ ਤਾਂ ਮੈਂ
ਫਿਰ ਤੁਸੀਂ ਨਾ ਹੋਊ ਤੇ ਚਾਚੀ ਨ- ਦੋਵੇਂ ਚਾਚੀ ਜੀ ਆ ਜਾਓ ਨਾਲ, ਮੈਂ ਬੱਸੇ ਆ ਜਾਊਂਗੀ ਫਿਰ।
ਤੇ ਤੁਸੀਂ ਫਿਰ ਬੱਸੇ ਆਓਗੇ? ਮੇਰੇ ਤਾਂ ਇਰਾਦਾ ਚੱਲ ਸਾਬੀ ਜਾਂਦਾ ਤੇ ਗੱਡੀ ਲੈ ਜਾਂਦੇ। ਮੈਂ ਤੇ ਮੈਂ ਤੇ ਇਹ ਸੋਚਣ ਡਈ ਹਾਂ ਤੇ ਚੱਲ ਤੁਸੀਂ ਤੁਹਾਡੀ ਆਵੇ ਗੱਡੀ ਖਲੋਤੀ ਹੈ ਤੇ ਨਾਲ ਗੱਡੀ ਲੈ ਜਾਂਦੇ, ਚੌਵੇਂ ਜਾਣੇ ਹੀ ਆ ਜਾਣਾ ਸੀ।
ਉਹ ਰਹਿਣ ਦੇ, ਗੱਡੀ ਲੈ ਜਾਂਦੇ ਆ। ਨਹੀਂ ਮੇਰੀ ਮੈਨੂੰ ਇਹ ਆ ਮੇਰਾ ਪੁੱਤ ਚਾਈ ਚਵਾਈ ਜਾਵੇ ਉੱਥੇ, ਲੜਾਈ ਕਰਕੇ ਨਾ ਜਾਵੇ, ਕਿਉਂ ਵੀ ਚਾਅ ਕਰਨ।
ਅੱਛਾ
ਜੇ ਉੱਥੇ ਗਿਆ ਤੇ ਉਹਨਾਂ ਦੇ ਮੂੰਹ ਹੋਰ ਬੰਨੇ, ਸੱਸ ਦਾ ਹੋਰ ਬੰਨੇ ਬਣਿਆ ਹੋਵੇ, ਸੁੱਖ ਦਾ ਹੋਰ ਬੰਨੇ ਬਣਿਆ ਹੋਵੇ, ਤੇ ਇਹਦਾ ਮੂੰਹ ਕਿੱਦਾਂ ਦਾ ਹੋਊਗਾ?
ਹਮ। ਉਹ ਤੇ ਫਿਰ ਗੱਲ ਸਹੀ। ਚੱਲ
ਆਂਦੇ ਧੀਆਂ ਪੁੱਤਾਂ ਦੀ ਖੁਸ਼ੀ ਬਦਲੇ ਕਈ ਕੁਛ ਕਰਨਾ ਪੈਂਦਾ ਸਾਨੂੰ,
ਆਹੋ, ਸੌ ਪਾਪੜ ਵੇਲਣੇ ਪੈਂਦੇ ਆ ਮਾਂ ਪਿਓ ਨੂੰ।
ਤੇ ਮਾਂ ਪਿਓ ਸੁਣ ਵੀ ਲੈਂਦਾ ਧੀਆਂ ਪੁੱਤਾਂ ਦੇ ਕਰਕੇ, ਤੇ ਸੁਣ ਲਾਂਗੇ, ਕੋਈ ਗੱਲ ਨਹੀਂ ਆ।
ਹਾਂ ਸੋ ਉਹ ਤੇ ਗੱਲ ਸਹੀ। ਚੱਲ ਫਿਰ ਠੀਕ ਆ, ਫਿਰ ਮੈਨੂੰ ਤੁਸੀਂ ਦੱਸ ਦਿਓ ਜੇ ਤੁਸੀਂ ਤਿਆਰ ਹੋ ਜਾਓਗੇ। ਹੈਂ, ਮੈਂ ਬਸ ਤਿਆਰ ਹੋਣੇ।
ਹਾਂ ਕੋਈ ਨੀ, ਤੂੰ ਤਿਆਰ ਹੋ, ਕਰ ਕੱਪੜੇ ਕੁਪੜੇ ਪ੍ਰੈਸ।
ਹਾਂ ਚੱਲ ਠੀਕ ਆ, ਓਕੇ, ਚੰਗਾ ਫਿਰ।
ਚੱਲ ਆ ਵੀ ਚੰਗਾ ਵਾ, ਮੰਨ ਜਾਂਦੀ ਏ। ਜੇ ਕਿਤੇ ਸਾਬੀ ਵਰਗੀ ਹੋਵੇ ਨਾ, ਸਾਬੀ ਇੰਨੀ ਜਿੱਦ ਕਰਦਾ ਉਹਦੇ ਨਾਲ ਸਿਰ ਖਪਾਈ ਹੋ ਜਾਂਦੀ ਮੇਰੀ। ਇਹ ਤੇ ਝੱਟ ਮੇਰੇ ਕਹਿਣੇ ਤੇ ਮੰਨ ਜਾਂਦੀ, ਉਸੇ ਵੇਲੇ ਆਖੇ ਲੱਗ ਜਾਂਦੀ, ਇੰਨੀ ਤੇ ਸਿਫਤ ਹੈਗੀ ਇਹਦੀ। ਬਾਕੀ ਭਾਵੇਂ ਮੇਰਾ ਕੋਈ ਕੰਮ ਕਰੇ ਭਾਵੇਂ ਨਾ ਕਰੇ, ਇਹ ਆ ਮੇਰੇ ਆਖੇ ਉਸੇ ਵੇਲੇ ਲੱਗ ਜਾਂਦੀ। ਚੱਲ ਮੈਂ ਸਾਬੀ ਨੂੰ ਇੰਨੀ ਗੱਲ ਕਹਿਨੀ ਆ ਵੀ ਤੇਰੀ ਚਾਚੀ ਤੇ ਮੰਨ ਗਈ ਆ, ਤੂੰ ਪੁੱਤ ਘਰ ਰਹਿ, ਹੁਣ ਤਿਆਰ ਹੋਵਾਂ ਮੈਂ।
ਕਿੱਦਾਂ ਨਿਆਣਿਆਂ ਰੌਲਾ ਪਾਇਆ ਈ ਓ। ਵਾਹਵਾ ਹੀ ਟਾਈਮ ਹੋ ਗਿਆ ਵਾ। ਉੱਠਾਂ। ਸਵੇਰ ਦਾ ਕੁਛ ਬਣਾਇਆ ਵੀ ਨਹੀਂ ਤੇ ਸੁੱਖ ਨੂੰ ਭੁੱਖ ਲੱਗੀ ਹੋਣੀ। ਲੂਣ ਵਾਲੇ ਚੌਲ ਹੀ ਧਰ ਲੈਨੇ ਅੱਜ। ਕਿੱਦਾਂ ਰੌਲੀ ਪਾਈ ਆ ਇੱਥੇ ਨਿਆਣਿਆਂ ਨੇ।
ਮਨਜੀਤ ਨੂੰ ਲਾਉਣਾ ਫੋਨ ਭੈਣ ਨੂੰ ਵੀ ਮੰਮੀ ਵੇਖ ਲੈ ਮੇਰੇ ਤੇ ਪੈਰ ਹੀ ਨਹੀਂ ਲੱਗਣ ਦਿੰਦੀ, ਗੱਲ ਹੀ ਨਹੀਂ ਸੁਣਦੀ ਮੇਰੀ। ਦੱਸ ਤੁਸੀਂ ਉੱਥੇ ਦੋਵਾਂ ਜਾਣੀਆਂ ਜਾ ਕੇ ਕੀ ਕਰ ਲਓਗੀਆਂ ਹੈਂ? ਜੇ ਉਹ ਇੱਥੇ ਆਣ ਕੇ ਚਾਰ ਬੰਦੇ ਲੈ ਕੇ ਆ ਸਕਦੇ ਆ ਤੇ ਉੱਥੇ ਤੁਹਾਡੇ ਗਏ ਕੋਈ ਮਾੜੀ ਚੰਗੀ ਕਰਨ ਤੇ ਫੇਰ ਕਮ ਸੇ ਕਮ ਮੈਂ ਨਾਲ ਤੇ ਹੋਊਂਗਾ। ਲਾਵਾਂ ਫੋਨ। ਮੰਮੀ ਵੀ ਆਪਣੀਆਂ ਮਰਜ਼ੀਆਂ ਕਰਦੀ ਆ। ਲੈ ਜਾ ਚਾਚੀ ਨੂੰ ਨਾਲ, ਸਾਰੀਆਂ ਗੱਲਾਂ ਚਾਚੀ ਦੱਸਦੇ ਉੱਥੇ ਜਾ ਕੇ ਕੀ ਹੋਇਆ ਕੀ ਨਹੀਂ। ਹਾਂ ਭੂਆ ਨੂੰ ਵੀ ਤੇ ਚਾਚੀ ਨੇ ਹੀ ਦੱਸੀਆਂ। ਫੋਨ ਤੇ ਚੁੱਕ ਲੋ। ਦੱਸ ਬਿਜੀ ਕਰਤਾ ਅੱਗਿਓਂ, ਫੇਰ ਲਾਵਾਂ।
ਜਦੋਂ ਹੁਣ ਲੋੜ ਆ ਤੇ ਵੀ ਅੱਗਿਓਂ ਬਿਜੀ ਕਰੀ ਜਾਂਦੀ ਫੋਨ। ਦੱਸ।
ਸਾਬੀ ਪੁੱਤ, ਮੇਰੀ ਗੱਲ ਸੁਣ, ਕੀ ਕਰਨ ਡਿਆ ਏਂ?
ਕੁਛ ਨਹੀਂ ਕਰਨ ਡਿਆ, ਕੀ ਕਰਨਾ ਵਾ?
ਅੱਜ ਤੇ ਚੰਗਾ ਦਿਨ ਚੜਿਆ, ਫੋਨ ਜਿਹੜਾ ਥੱਲੇ ਪਿਆ, ਨਹੀਂ ਤੇ ਵੇਂਦਾ ਰਹਿਣਾ ਚੌਵੀ ਘੰਟੇ ਫੋਨ ਹੀ।
ਮੈਂ ਤਾਂ ਮਨਜੀਤ ਨੂੰ ਲਾਉਣ ਡਿਆ ਫੋਨ।
ਕਿਉਂ, ਉਹਨੂੰ ਕੀ ਕਰਨੂੰ?
ਤੇ ਉਹਨੂੰ ਵੀ ਦੱਸਦਾ ਵਾਂ ਨਾ ਵੀ ਚੱਲ ਚੱਲੀ ਮੰਮੀ ਕੱਲੀ, ਨਾਲ ਚਾਚੀ ਨੂੰ ਲੈ ਕੇ, ਮੈਨੂੰ ਤੇ ਖੜਨੀ ਨਹੀਂ ਡਈ ਵੀ ਮੈਂ ਕਿੱਡਾ ਜਾ ਕੇ ਉੱਥੇ ਅੱਗੇ ਲੜਾਈ ਕਰਨੀ ਚੱਲਿਆ।
ਕੀ? ਮੰਮੀ ਕੱਲੀ ਚੱਲੀ ਉੱਥੇ, ਹੋਰ ਬਰਾਤ ਲੈ ਕੇ ਜਾਣਾ? ਸ਼ਦਾਈਆ, ਕਿੱਦਾਂ ਦੀਆਂ ਗੱਲਾਂ ਕਰਨ ਡਿਆ ਤੂੰ? ਪੁੱਤ, ਚਾਚੀ ਤੇਰੀ ਆਈ ਸੀ ਨਾ, ਚਾਚੀ ਤੇਰੀ ਨੂੰ ਮੈਂ ਸਮਝਾਤਾ, ਸਾਰੀ ਗੱਲ ਸਮਝ ਜਾਂਦੀ ਹੈ। ਪਤਾ ਨਹੀਂ ਤੂੰ ਮੇਰਾ ਪੁੱਤ ਹੋ ਕੇ ਮੇਰੇ ਕਿਉਂ ਨਹੀਂ ਗੱਲ ਸਮਝਦਾ।
ਤੁਸੀਂ ਮੇਰੀ ਮਾਂ ਹੋ ਕੇ ਬਹੁਤ ਗੱਲਾਂ ਸਮਝਣ ਡੇ ਜੇ ਮੇਰੀਆਂ।
ਕਿਹੜੀ ਗੱਲ ਪੁੱਤ ਜਿਹੜੀ ਤੇਰੀ ਸਮਝੀ ਨਹੀਂ? ਕਿਹੜਾ ਕਹਿਣਾ ਤੇਰਾ ਜਿਹੜਾ ਮੰਨਿਆ ਨਹੀਂ ਮੈਂ?
ਉਹ ਮੰਮੀ, ਜੇ ਉੱਥੇ ਤੁਹਾਡੇ ਗਿਆ ਕੋਈ ਗੱਲ ਪੈ ਗਿਆ ਫੇਰ?
ਪੁੱਤ, ਏਡੀ ਸ਼ਦਾਈ ਨਹੀਂ, ਉਹਨਾਂ ਨੂੰ ਪਤਾ ਸਾਡੀ ਧੀ ਦਾ ਘਰ ਵਾ, ਕੁੜਮ ਆਏ ਆ।
ਸ਼ਦਾਈ ਆ ਤੇ ਇੱਥੋਂ ਲੈ ਕੇ ਗਏ ਫੇਰ ਪੰਜ ਛੇ ਜਾਣੇ ਜਾ ਆਣ ਕੇ।
ਪੁੱਤ, ਉਹਦੀ ਮਾਂ ਨੇ ਸ਼ੁੱਕਰਵਾਦਾ ਇਕੱਠਾ ਕਰਕੇ ਭੇਜਤਾ, ਹੁਣ ਮੈਂ ਥੋੜਾ ਸ਼ੁੱਕਰਵਾਦਾ ਸਾਰਾ ਇਕੱਠਾ ਕਰਕੇ ਲੈ ਜਾਣਾ ਵਾ।
ਮੈਂ ਤੇ ਆਨਾ ਵਾਂ ਵੀ ਮੈਂ ਵੀ ਵਿਖਾਵਾਂ ਵੀ ਮੇਰੇ ਕੋ ਕਿਹੜੇ ਬੰਦੇ ਆ ਨਹੀਂ ਆ।
ਪੁੱਤ, ਇੱਕ ਦਾ ਦਿਮਾਗ ਹੈ ਨਹੀਂ, ਦੂਜਾ ਤੇ ਵਰਤ ਲੈ ਥੋੜਾ ਬਹੁਤਾ।
ਆਹੋ, ਠੰਡੇ ਰਹੋ, ਠੰਡੇ ਹੋ ਕੇ ਨਿ- ਨਿਉ ਕੇ ਨਾ ਤੇ ਵੇਖ ਲਿਓ ਉੱਥੇ ਜਾ ਕੇ ਫੇਰ ਕੀ ਮਾਣ ਸਨਮਾਨ ਮਿਲਦਾ ਤੁਹਾਨੂੰ।
ਮਿਲ ਜੂਗਾ ਜਿਹੜਾ ਮਿਲ ਜੂਗਾ, ਠੀਕ ਆ। ਆਪਣੇ ਧੀਆਂ ਪੁੱਤਾਂ ਲਈ ਦੋ ਸੁਣਨੀਆਂ ਵੀ ਪੈਣਗੀਆਂ ਤੇ ਕੋਈ ਗੱਲ ਨਹੀਂ, ਮੈਂ ਸੁਣ ਲੂੰਗੀ। ਸਾਬੀ, ਮੇਰੀ ਗੱਲ ਸੁਣ, ਮੈਂ ਲੱਗੀ ਹੁਣ ਤਿਆਰ ਤੇ ਤੂੰ ਹੁਣ ਘਰੇ ਰਵੀਂ, ਇਹ ਨਾ ਹੋਵੇ ਮੰਡੀਰ ਵਾਧੇ ਨਾਲ ਨਿਕਲ ਜੇ, ਘਰ ਭਰਿਆ ਹੀ ਉਹ ਮੇਰੀ ਚੀਜ਼ ਨਾ ਕੋਈ ਗਾਂਹ ਪਛਾਂ ਹੋ ਜੇ ਕੋਈ।
ਆਹੋ, ਚੀਜ਼ ਇੱਥੋਂ ਗਾਂਹ ਪਛਾਂ ਹੋਣੀ ਆ। ਹੰ, ਐਵੇਂ ਮੰਮੀ ਵੀ ਨਾ ਬਸ ਆਪਣੀਆਂ ਮਰਜ਼ੀਆਂ ਕਰਨ ਡਈ ਆ, ਆਪਣੀਆਂ ਮਰਜ਼ੀਆਂ ਕਰ ਕਰਕੇ ਤੇ ਆਹ ਦਿਨ ਦੇਖਣੇ ਪੈਣ ਡਏ ਆ। ਜੇ ਕਿਤੇ ਮੇਰੀ ਸੁਣੀ ਹੁੰਦੀ ਤੇ ਮੈਂ ਕਹਿੰਦਾ ਤੇ ਭਰਾ ਬੂਹਿਆਂ ਅੰਦਰ ਪੈਰ ਪਾ ਜਾਂਦੇ।
ਸੁੱਖ ਲੈ ਪੁੱਤ ਚੌਲ।
ਬਣ ਗਏ ਆ ਮੰਮੀ?
ਹੂੰ, ਮੈਂ ਤੈਨੂੰ ਪਸੰਦ ਵਾ ਤੇ ਚੌਲ ਹੀ ਬਣਾ ਲੈਨੇ ਅੱਜ।
ਮੰਮੀ, ਵੇਖਣ ਨੂੰ ਹੀ ਇੰਨੇ ਵਧੀਆ ਲੱਗਣ ਡੇ ਤੇ ਖਾਣ ਨੂੰ ਕਿੰਨੇ ਸਵਾਦ ਹੋਣੇ ਆ।
ਉਹ ਤੇ ਹੁਣ ਤੈਨੂੰ ਪਤਾ ਲੱਗੂ ਖਾ ਕੇ ਸਵਾਦ ਵਾ ਕਿ ਨਹੀਂ।
ਬੜੇ ਸਵਾਦ ਜੇ ਮੰਮੀ ਜੀ।
ਹਮ।
ਤੁਸੀਂ ਤੇ ਮੇਰੀਆਂ ਰੀਝਾਂ ਪੂਰੀਆਂ ਕਰਨ ਡੇ, ਤੁਹਾਨੂੰ ਪਤਾ ਮੈਨੂੰ ਕੀ ਪਸੰਦ ਕੀ ਨਹੀਂ। ਮੈਂ ਤੇ ਮੰਮੀ ਉੱਥੇ ਚੌਲ ਖਾਣ ਨੂੰ ਵੀ ਤਰਸਦੀ ਰਹੀ ਜੇ।
ਅੱਛਾ, ਚੌਲ ਵੀ ਨਹੀਂ ਦਿੰਦੇ ਤੈਨੂੰ?
ਨਾ, ਮੇਰੀ ਸੱਸ ਨੇ ਮੰਮੀ ਮੇਰੇ ਸਾਹਮਣੇ ਬਣਾ ਕੇ ਖਾ ਲਏ, ਪਰ ਮੈਨੂੰ ਨਹੀਂ ਦਿੱਤੇ।
ਹੂੰ। ਫਿਰ ਸੱਸਾਂ ਮਾਵਾਂ ਕਿੱਥੇ ਬਣਦੀਆਂ ਪੁੱਤ, ਤੈਨੂੰ ਪਤਾ ਹੀ ਆ, ਮਾਂ ਮਾਂ ਹੀ ਹੁੰਦੀ ਹੈ। ਦੱਸ, ਚੌਲ ਤੈਨੂੰ ਖਵਾਲ ਦਿੰਦੀ ਤੇ ਮਨਜੀਤ ਨੂੰ ਖਵਾਲ ਤੇ ਤੇ ਤੈਨੂੰ ਖਵਾਲ ਤੇ ਤੇ ਫੇਰ ਕਿਹੜੀ ਗੱਲ ਸੀ ਜੇ ਸਮਝੇ ਤੇ।
ਮੰਮੀ ਜੀ ਏਦਾਂ ਏਦਾਂ ਸਮਝਦੀ ਹੁੰਦੀ ਤੇ ਮੇਰੇ ਨਾਲ ਕੁਛ ਕਰਦੀ, ਜੇ ਉਹਨੂੰ ਪਤਾ ਹੁੰਦਾ ਵੀ ਮੇਰੀ ਧੀ ਆ ਇਹ, ਵੀ ਆਪਣੀ ਧੀ ਬਣਾਉਂਦੀ ਤੇ।
ਹੂੰ।
ਤਾਂ ਹੀ ਆ ਨਾ, ਜੇ ਧੀਆਂ ਬਣਾਉਣ ਤੇ ਫੇਰ ਹੀ ਆ ਨੇਪਰੇ ਲੱਗਦੇ ਕੰਮ, ਨਹੀਂ ਤੇ ਆ ਕੀ ਆ ਸਜ਼ਾ ਦੇਣ ਦੀ, ਇਹੋ ਜਿਹੀਆਂ ਵੀ ਸਜ਼ਾ ਹੁੰਦੀਆਂ ਈ ਓ ਕੋਈ।
ਤੇ ਹੋਰ ਮੰਮੀ, ਆ ਵੀ ਵੇਖ ਲਾ ਦੁਨੀਆ ਤੇ ਕੀ ਰੀਤ ਬਣੀ, ਧੀਆਂ ਜੰਮੀ ਦੀਆਂ, ਪਾਲੀ ਦੀਆਂ, ਪੜ੍ਹਾਈ ਦੀਆਂ, ਵੱਡਾ ਕਰਕੇ ਵਿਆਹ ਕੇ ਦੂਜੇ ਘਰ ਭੇਜ ਦਿੰਦੇ ਆ।
ਮੈਂ ਨੀ ਵੀ ਜਨਾਨੀ ਦਾ ਪੁੱਤ ਕੋਈ ਵੀ ਨਹੀਂ ਆ ਘਰ ਬਣਦਾ, ਨਾ ਤੇ ਪੇਕਿਆਂ ਦਾ ਘਰ ਹੁੰਦਾ ਵਾ, ਨਾ ਸਹੁਰਿਆਂ ਦਾ ਘਰ ਹੁੰਦਾ।
ਸਹੁਰਿਆਂ ਦਾ। ਤੇ ਹੋਰ ਉੱਥੇ ਜੇ ਮੈਂ
ਫਿਰ ਕੀ ਕਰੂ ਜਨਾਨੀ?
ਉੱਥੇ ਜੇ ਮੈਂ ਕੋਈ ਗੱਲ ਕਰਨੀ, ਉਹਨੇ ਕਹਿਣਾ ਤੂੰ ਆਪਣੇ ਪੇਕੇ ਏਦਾਂ ਕਰਦੀ ਹੋਊਗੀ, ਤੇਰਾ ਘਰ ਉਹ ਵਾ। ਇੱਥੇ ਜੇ ਮੈਂ ਕਰਨੀ ਤੇ ਕਹਿਣਾ ਪੁੱਤ ਆਪਣੇ ਘਰ ਜਾ ਕੇ ਕਰੀ, ਸਹੁਰੇ ਘਰ। ਤੇ ਫਿਰ ਕਿਹੜਾ ਘਰ ਹੋਇਆ ਮੇਰਾ, ਦੱਸੋ?
ਪੁੱਤ ਤੇਰਾ ਕੱਲੀ ਦਾ ਨਹੀਂ, ਸਾਰਿਆਂ ਦਾ ਇਦਾਂ ਹੀ ਹੁੰਦਾ ਵਾ ਵੀ ਕੁੜੀ ਦਾ ਕੋਈ ਘਰ ਵੀ ਨਹੀਂ ਹੁੰਦਾ। ਜੇ ਕੁੜੀ ਪੇਕੇ ਹੁੰਦੀ ਹੈ ਤੇ ਮਾਂ ਨੇ ਆਖ ਦੇਣਾ, ਪਿਓ ਨੇ ਆਖ ਦੇਣਾ, ਪੁੱਤ ਬਗਾਨੇ ਘਰ ਜਾਏਂਗੀ, ਉੱਥੇ ਆਹ ਫੈਸ਼ਨ ਕਰੀ, ਉੱਥੇ ਜਾ ਕੇ ਇਦਾਂ ਕਰੀ, ਹਨਾ। ਤੇ ਜਦੋਂ ਉੱਥੇ ਜਾਂਦੀ ਆ, ਉੱਥੇ ਕੋਈ ਕੰਮ ਕਰਨ ਲੱਗਦੀ ਆ ਤੇ ਉਹ ਸੱਸ ਗਾੜੀਓ ਕਹਿ ਦੂਗੀ, ਕੀ ਕਰੂ ਕੋਈ?
ਕੀ ਪਤਾ ਮੰਮੀ ਕੀ ਆ ਦੁਨੀਆ ਤੇ ਬਣਾਇਆ, ਆਪਣਾ ਜੀ ਆਪਾਂ ਦੂਜੇ ਘਰ ਘੱਲ ਦਿੰਦੇ ਆ, ਉੱਥੇ ਪਤਾ ਹੀ ਨਹੀਂ ਹੁੰਦਾ ਉਹਦੇ ਨਾਲ ਕੀ ਬੀਤਦੀ, ਕੀ ਹੁੰਦੀ, ਕੀ ਨਹੀਂ। ਅਗਲਾ ਕੀ ਪਤਾ ਕਿੱਦਾਂ ਦੇ ਟੱਕਰਦੇ, ਹਰ ਕਿਸੇ ਦੇ ਮੰਮੀ ਢਿੱਡ 'ਚ ਤੇ ਪੈ ਕੇ ਵੇਖਿਆ ਨਹੀਂ ਹੁੰਦਾ।
ਸਹੀ ਗੱਲ ਆ ਪੁੱਤ। ਹੁਣ ਸਾਨੂੰ ਕੀ ਪਤਾ ਸੀ ਵੀ ਇੱਕ ਸਾਡੀ ਧੀ ਅਸੀਂ ਇੱਥੇ ਬਣਾ ਕੇ ਚੌਲ ਤੇ ਦੰਦੇ ਖਾਣ ਡਏ ਆ ਤੇ ਕਦੀ ਕੁਛ ਤੇ ਕਦੀ ਕੁਛ, ਤੇ ਉੱਥੇ ਵੇਖੋ ਮੇਰੀ ਧੀ ਚੌਲਾਂ ਨੂੰ ਵੀ ਤਰਸਦੀ ਰਹੀ।
ਚੱਲ ਖਾਓ ਮੰਮੀ, ਤੁਸੀਂ ਨਾ ਟੈਨਸ਼ਨ ਲਓ, ਕੀ ਬਣ ਗਏ ਜੇ ਤੁਸੀਂ? ਰਾਤੀ ਹਜੇ ਤੁਹਾਡਾ ਇੰਨਾ ਬੀਪੀ ਵਧਿਆ ਸੀ। ਖਾਓ ਮੰਮੀ।
ਮੇਰਾ ਤਾਂ ਜੀਅ ਨੀ ਕਰਨ ਡਿਆ ਪੁੱਤ ਖਾਣ ਨੂੰ।
ਤਾਂ ਹੀ ਤੁਹਾਨੂੰ ਮੈਂ ਦੱਸਦੀ ਨਹੀਂ ਕੁਛ, ਮੇਰੀ ਫੇਰ ਨੀ ਜ਼ਬਾਨ ਰਹਿੰਦੀ, ਮੈਂ ਫੇਰ ਕੁਛ ਨਾ ਕੁਛ ਦੱਸ ਦਿੰਨੀ ਆ।
ਦੱਸੂਗੀ ਨਾ ਤੇ ਦੁੱਖ ਕਿੱਦਾਂ ਸਾਂਝਾ ਹੋਊਗਾ ਪੁੱਤ? ਢਿੱਡ 'ਚ ਰੱਖ ਛੱਡੇਂਗੀ, ਕੋਈ ਬਿਮਾਰੀ ਲਾ ਲੇਂਗੀ, ਫਿਕਰ ਕਰੇਂਗੀ ਤੇ ਇੱਦਾਂ ਦੱਸੂਗੀ ਤੇ ਦੁੱਖ ਸੁੱਖ ਸਾਂਝਾ ਹੋ ਜਾਂਦਾ ਦੱਸਿਆ।
ਤੇ ਮੰਮੀ, ਮੈਂ ਤਾਂ ਤੁਹਾਨੂੰ ਦੱਸ ਦੂੰ, ਮੇਰਾ ਤਾਂ ਦੁੱਖ ਸੁੱਖ ਸਾਂਝਾ ਹੋ ਜੂ, ਤੇ ਤੁਸੀਂ ਗਾੜੀ ਬਿਮਾਰ ਹੋਣ ਦੇ ਟੈਨਸ਼ਨ ਲੈ ਲੈ ਕੇ ਉਹ।
ਮੇਰੀ ਕੋਈ ਨੀ ਪੁੱਤ, ਮੈਂ ਤੇਰੇ ਨਾਲ ਕਰਨੀ ਨੀ ਸਾਂਝਾ, ਏਦਾਂ ਹੀ ਆ।
ਕਿੱਥੇ ਕਰਦੇ ਆ, ਦਵਾਈਆਂ ਵੱਲ ਹੋ ਗਏ ਤੁਸੀਂ। ਮੈਂ ਤਾਂ ਗਲਤੀ ਕਰ ਲਈ ਮੰਮੀ ਓਦਾਂ ਇੱਥੇ ਆਣ ਕੇ ਬੜੀ ਵੱਡੀ।
ਧੀਆਂ ਆਪਣੇ ਘਰ ਹੀ ਆਉਂਦੀਆਂ ਹੁੰਦੀਆਂ, ਕੋਈ ਗਲਤੀ ਨਹੀਂ ਕੀਤੀ ਪੁੱਤ ਤੂੰ, ਸਗੋਂ ਪਹਿਲਾਂ ਆ ਜਾਣਾ ਚਾਹੀਦਾ ਸੀ ਤੈਨੂੰ।
ਤੇ ਹੋਰ ਤੁਹਾਨੂੰ ਟੈਨਸ਼ਨਾਂ ਦਿੰਦੀ ਪਹਿਲੋਂ ਆ ਕੇ।
ਪਹਿਲੋਂ ਦੱਸਦੀ ਹਾਂ ਸਹੀ ਆਣ ਕੇ, ਮੈਨੂੰ ਕੋਈ ਪਤਾ ਲੱਗਦਾ।
ਹੁਣ ਪਤਾ ਲੱਗਾ ਤੇ ਗਾੜੀ ਤੁਸੀਂ ਵੀ ਟੈਨਸ਼ਨ 'ਚ ਹੀ ਜੇ।
ਕੋਈ ਗੱਲ ਨਹੀਂ, ਮੇਰੀ ਟੈਨਸ਼ਨ ਦਾ ਨਾ ਤੂੰ ਫਿਕਰ ਕਰਿਆ ਕਰ।
ਚੱਲ ਖਾਓ ਚੌਲ। ਓਦਾਂ ਮੰਮੀ ਤੁਹਾਡੇ ਹੱਥ ਦਾ ਵੇਲੋ ਸਵਾਦ ਓਦਾਂ ਹੀ ਰਹਿੰਦਾ, ਭਾਵੇਂ ਜਿੰਨੀ ਵਾਰੀ ਮਰਜ਼ੀ ਬਣਾ ਲਓ ਤੁਸੀਂ।
ਤੇ ਤੂੰ ਕਿਹੜਾ ਪੁੱਤ ਘੱਟ ਚੀਜ਼ ਸਵਾਦ ਬਣਾਉਣੀ ਆ, ਪਰ ਤੈਨੂੰ ਕੁਛ ਕਰਨ ਦਵੇ ਤੇ ਤਾਂ ਵਾ ਨਾ।
ਤੁਸੀਂ ਹੁਣ ਫੇਰ ਵੇਖ ਲਓ ਟੈਨਸ਼ਨ ਲੈਣ ਡਏ ਜੇ। ਮੰਮੀ ਜੀ, ਕੀ ਗੱਲ ਵਾ?
ਹਾਂਜੀ। ਕੋਈ ਨੀ ਪੁੱਤ, ਏਦਾਂ ਹੀ ਮੈਨੂੰ ਹੁਣ ਫਿਰ ਧਿਆਨ ਜਿਹਾ ਉੱਧਰ ਹੋ ਗਿਆ ਨਾ।
ਚਲੋ ਖਾਓ, ਕੀ ਕਰਨਾ ਧਿਆਨ ਉਧਰ ਕਰਕੇ ਫਿਰ ਹੁਣ ਤੁਸੀਂ। ਜਾਂ ਤੇ ਕੁਛ ਕਰ ਸਕਣਾ ਤਾਂ ਦੱਸੋ। ਹੂੰ ਸਹਿਲ ਨੂੰ ਵੀ ਆਵਾਜ਼ ਮਾਰ ਲੈਂਦਾ ਸਗੋਂ, ਉਹ ਵੀ ਮੰਮੀ ਚੌਲ ਖਾ ਲੈਂਦਾ।
ਸੋਚਾਂ 'ਚ ਪਈ।
ਕਰਾਂ ਫੋਨ ਉਹਨੂੰ?
ਸਹਿਲ ਨਹੀਂ ਪੁੱਤ, ਸਹਿਲ ਕਿਤੇ ਗਿਆ ਵਾਂਢੇ।
ਅੱਛਾ, ਹੈ ਨਹੀਂ ਆ ਘਰ?
ਨਹੀਂ, ਉਹ ਘਰੇ ਨਹੀਂ ਹੈਗਾ। ਸਵੇਰੇ ਆਇਆ ਸੀ, ਦੱਸ ਕੇ ਗਿਆ ਸੀ, ਕਹਿੰਦਾ ਤਾਈ ਜੀ ਅੱਜ ਮੈਂ ਵਾਂਢੇ ਚੱਲਿਆ।
ਠੀਕ ਆ, ਮੈਂ ਕਿਹਾ ਚੱਲ ਖਾ ਲੈਂਦਾ, ਉਹ ਵੀ ਖਾ ਖੂ ਲੈਂਦਾ ਹੁੰਦਾ ਚੌਲ ਓਦਾਂ।
ਹੂੰ, ਉਹਨੂੰ ਵੀ ਪਸੰਦ ਆ ਪੁੱਤ।
ਆਹੋ।